ਬਾਬਾ ਬੂਟਾ ਸਿੰਘ ਜੀ, ਅੱਜ ਇੱਥੇ ਵਿਆਹ ਸੰਪੂਰਨ ਹੋਏ ਨੇ ਜੋ ਬੇਗਮਪੁਰੇ ਰੱਖੇ ਸੀ, ਬਹੁਤ ਲੰਬੇ ਸਮੇਂ ਤੋਂ ਚੱਲਦਾ ਸਮਾਗਮ ਦਾ, ਕੀ ਕਹੋਗੇ ਅੱਜ ਵਿਆਹ ਸਮਾਗਮਾਂ ਬਾਰੇ ਜਿਹੜੇ ਨੌਜਵਾਨਾਂ ਨੇ ਤੁਹਾਨੂੰ ਬਹੁਤ ਸਹਿਯੋਗ ਦਿੰਦੇ ਨੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇਹ ਆਪਣੀ ਜ਼ੁਬਾਨ ਦੇ ਨਾਲ ਨਗਰ ਪਿੰਡ ਬੇਗਮਪੁਰ ਦਾ ਔਰ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਨਹੀਂ ਕਰ ਸਕਦਾ, ਕਿਉਂਕਿ ਇੰਨਾ ਕੁ ਵੱਧ ਚੜ੍ਹ ਕੇ ਮੈਨੂੰ ਇਹ ਸਹਿਯੋਗ ਦਿੰਦੇ ਆ ਜੋ ਹਰ ਸਾਲ ਇਹਨਾਂ ਦੇ ਪਿਆਰ ਪ੍ਰਤੀ ਸਾਨੂੰ ਇਹ ਬੱਚੀਆਂ, ਧੀਆਂ, ਬੇਟੀਆਂ ਦੇ ਵਿਆਹ ਕਾਰਜ ਕਰਨੇ ਪੈਂਦੇ ਆ।
ਹੋਰ ਇੱਥੇ ਅੱਜ ਕਿੰਨੀਆਂ ਕੁੜੀਆਂ ਦੇ ਵਿਆਹ ਹੋਏ ਨੇ?
ਹੁਣ ਤੱਕ ਜੀ ਅੱਜ ਇਸ ਨਗਰ ਦੇ ਵਿੱਚ, ਇਹ ਇਕੱਲੇ ਬੇਗਮਪੁਰ ਦੀ ਜੇ ਮੈਂ ਗੱਲ ਕਰਾਂ, ਇਕੱਲੇ ਬੇਗਮਪੁਰ ਦੇ ਵਿੱਚ ਅੱਜ 30 ਧੀਆਂ ਦੇ ਵਿਆਹ ਜਿਹੜੇ ਆ ਸੰਪੂਰਨ ਹੋ ਚੁੱਕੇ ਆ। ਬਾਕੀ ਇੱਥੇ ਨਾਲ ਹੀ ਤੁਹਾਡੇ ਪਿੰਡ ਪੈ ਜਾਂਦਾ ਜੱਬੋਵਾਲ, ਜੱਬੋਵਾਲ ਪਿੰਡ ਦੇ ਵਿੱਚ ਵੀ ਤਕਰੀਬਨ 10-15 ਕੁੜੀਆਂ ਦੇ ਵਿਆਹ ਹੋ ਚੁੱਕੇ ਆ। ਉਹਦੇ ਨਾਲ ਪਿੰਡ ਅਸਮਾਨਪੁਰ, ਬਹਿਰਸ਼ੀਆਂ, ਦਰਿਆਪੁਰ, ਤੇ ਵੈਸੇ ਤੁਹਾਨੂੰ ਪਤਾ ਹੀ ਹੈ, ਤੁਸੀਂ ਇਸ ਚੈਨਲ ਰਾਹੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਦੇਖਦੇ ਹੋ। ਗੁਰੂ ਸਾਹਿਬ ਕਰਾਉਣ ਵਾਲਾ, ਮੈਂ ਸੰਗਤਾਂ ਦੇ ਚਰਨਾਂ ਦੀ ਧੂੜ ਆ। ਕਈ ਵਾਰੀ ਕਿਉਂਕਿ ਬੰਦਾ ਹੈ ਗਲਤੀਆਂ ਦਾ ਪੁਤਲਾ, ਕਈ ਵਾਰੀ ਕਿਸੇ ਦੀ ਇੱਕ ਗਲਤੀ ਮੂਹਰੇ ਲਿਆ ਕੇ ਉਹਦੇ ਕੀਤੇ ਕਰਮਾਂ ਨੂੰ ਆਪਾਂ ਢੇਰੀ ਕਰ ਦਿੰਦੇ ਹਾਂ।
ਬਿਲਕੁਲ।
ਸੋ ਇਸ ਕਰਕੇ ਮੈਂ ਸਾਰੀ ਸੰਗਤ ਕੋਲੋਂ ਖਿਮਾ ਚਾਹੁੰਦਾ। ਕਈ ਵਾਰੀ ਸੰਗਤ ਵਿੱਚ ਵਿਚਰਦੇ ਹਾਂ, ਬੋਲਦੇ ਹਾਂ, ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਹੋ ਜਾਂਦੀਆਂ, ਤੇ ਮੈਂ ਉਹ ਸਾਰਿਆਂ ਤੋਂ ਖਿਮਾ ਚਾਹੁੰਦਾ ਤੇ ਇਹ ਇੱਕ ਅਰਦਾਸ ਕਰਦਾ ਤੇ ਇੱਕ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਮਿਲ ਕੇ ਇਹੋ ਜਿਹੇ ਭਲੇ ਦੇ ਕਾਰਜ ਕਰਦੇ ਰਹੀਏ।
ਧੰਨਵਾਦ ਬਾਬਾ ਜੀ।